ਸੋ ਜੇ ਆਪਾਂ ਪੜਨਾਂਵ ਦੀ ਪਰਿਭਾਸ਼ਾ ਦੀ ਗੱਲ ਕਰੀਏ, ਸੋ ਇਹਦੀ ਡੈਫੀਨੇਸ਼ਨ ਹੈ, ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤੇ ਜਾਣ ਉਹਨਾਂ ਨੂੰ ਪੜਨਾਂਵ ਆਖਿਆ ਜਾਂਦਾ ਹੈ, ਜਿਵੇਂ ਮੈਂ, ਤੁਸੀਂ, ਅਸੀਂ, ਉਹ, ਕਿਹੜਾ, ਜਿਹੜਾ ਆਦਿ। ਸੋ ਬਹੁਤ ਹੀ ਸਿੱਧਾ ਸਰਲ ਜਿਹਾ ਇਹਦਾ ਮਤਲਬ ਹੈ, ਨਾਂਵ ਦੀ ਥਾਂ ਤੇ ਅਸੀਂ ਪੜਨਾਂਵ ਨੂੰ ਵਰਤਣਾ ਹੈ। ਸੋ ਨਾਂਵ ਦੀ ਥਾਂ ਤੇ ਇੱਕ ਅਜਿਹਾ ਸ਼ਬਦ ਜਿਹੜਾ ਕਿ ਨਾਂਵ ਦਾ ਹੀ ਕੰਮ ਕਰਦਾ ਹੈ। ਪਰ ਅਸਲ ਵਿੱਚ ਸਾਨੂੰ ਇਹਦੀ ਲੋੜ ਕਿਉਂ ਪੈਂਦੀ ਹੈ? ਥੋੜਾ ਜਿਹਾ ਇਹਨੂੰ ਸੋਚ ਵਿਚਾਰ ਕੇ ਵੇਖੀਏ, ਇੱਕ ਉਦਾਹਰਨ ਲੈਂਦੇ ਹਾਂ। ਜੇ ਅਸੀਂ ਕਹਿਣਾ ਹੋਵੇ ਪ੍ਰੀਤ ਸਕੂਲ ਜਾਂਦਾ ਹੈ, ਪ੍ਰੀਤ ਅੰਗਰੇਜ਼ੀ ਪੜ੍ਹਦਾ ਹੈ, ਪ੍ਰੀਤ ਤਿੰਨ ਵਜੇ ਘਰ ਆਉਂਦਾ ਹੈ। ਸੋ ਵਾਰ-ਵਾਰ ਪ੍ਰੀਤ ਨੂੰ ਦੁਹਰਾਉਣ ਦੀ ਬਜਾਏ, ਜਦੋਂ ਕਿ ਸਾਨੂੰ ਪਤਾ ਹੈ ਕਿ ਇਹ ਸਾਰੇ ਕੰਮ ਪ੍ਰੀਤ ਹੀ ਕਰ ਰਿਹਾ ਹੈ, ਜੇ ਇਹਦੀ ਬਜਾਏ ਅਸੀਂ ਇੱਕ ਅਜਿਹੇ ਸ਼ਬਦ ਦਾ ਇਸਤੇਮਾਲ ਕਰਦੇ ਹਾਂ ਜਿਹੜਾ ਕਿ ਪ੍ਰੀਤ ਵੱਲ ਇਸ਼ਾਰਾ ਕਰੇ। ਸੋ ਪ੍ਰੀਤ ਸਕੂਲ ਜਾਂਦਾ ਹੈ, ਉਹ ਅੰਗਰੇਜ਼ੀ ਪੜ੍ਹਦਾ ਹੈ, ਉਹ ਤਿੰਨ ਵਜੇ ਘਰ ਵਾਪਸ ਆਉਂਦਾ ਹੈ। ਜਦੋਂ ਆਪਾਂ ਉਹ ਸ਼ਬਦ ਦਾ ਇਸਤੇਮਾਲ ਪ੍ਰੀਤ ਦੇ ਲਈ ਹੀ ਕਰਦੇ ਹਾਂ, ਸੋ ਇਹ ਉਹ ਜਿਹੜਾ ਸ਼ਬਦ ਹੈ ਇਹ ਪੜਨਾਂਵ ਹੁੰਦਾ ਹੈ ਤੇ ਪ੍ਰੀਤ ਜਿਹੜਾ ਹੈ ਉਹ ਨਾਮ ਹੁੰਦਾ ਹੈ। ਜੇ ਗੱਲ ਕਰੀਏ ਪੜਨਾਂਵ ਦੀਆਂ ਕਿਸਮਾਂ ਦੀ, ਸੋ ਇਹ ਛੇ ਪ੍ਰਕਾਰ ਦੇ ਹੁੰਦੇ ਹਨ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ ਤੇ ਅਨਿਸ਼ਚਿਤ ਪੜਨਾਂਵ। ਗੱਲ ਕਰਦੇ ਹਾਂ ਪਹਿਲੀ ਕਿਸਮ ਦੀ, ਪੁਰਖਵਾਚਕ ਪੜਨਾਂਵ। ਸੋ ਜਿਹੜੇ ਪੜਨਾਂਵਾਂ ਦੀ ਵਰਤੋਂ ਕੇਵਲ ਪੁਰਖਾਂ ਲਈ ਕੀਤੀ ਜਾਵੇ ਉਹਨਾਂ ਨੂੰ ਪੁਰਖਵਾਚਕ ਪੜਨਾਂਵ ਆਖਿਆ ਜਾਂਦਾ ਹੈ, ਜਿਵੇਂ ਕਿ ਮੈਂ, ਤੂੰ, ਅਸੀਂ, ਉਹ, ਇਹ ਆਦਿ। ਸੋ ਜਿੱਥੇ ਵੀ ਆਪਾਂ ਕਿਸੇ ਪੁਰਖ ਦੀ, ਕਿਸੇ ਪਰਸਨ ਦੀ ਗੱਲ ਕਰਨੀ ਹੋਵੇ ਅਤੇ ਉਹਦੀ ਬਜਾਏ ਆਪਾਂ ਕਿਸੇ ਹੋਰ ਸ਼ਬਦ ਦਾ ਇਸਤੇਮਾਲ ਕਰਦੇ ਹਾਂ, ਉੱਥੇ ਆਪਾਂ ਵਰਤਦੇ ਹਾਂ ਜੀ ਪੁਰਖਵਾਚਕ ਪੜਨਾਂਵ ਨੂੰ। ਜਦੋਂ ਆਪਾਂ ਪੁਰਖ ਦੀ ਭਾਵ ਪਰਸਨ ਦੀ ਗੱਲ ਕਰਦੇ ਹਾਂ, ਸੋ ਇੱਥੇ ਵੀ ਤਿੰਨ ਪ੍ਰਕਾਰ ਹੁੰਦੇ ਹਨ। ਪਹਿਲਾ ਹੈ ਉੱਤਮ ਪੁਰਖ, ਜਿਹਨੂੰ ਆਪਾਂ ਪਹਿਲਾ ਪੁਰਖ ਵੀ ਕਹਿੰਦੇ ਹਾਂ, ਸੋ ਫਸਟ ਪਰਸਨ। ਫਿਰ ਹੈ ਮੱਧਮ ਪੁਰਖ, ਦੂਜਾ ਪੁਰਖ ਵੀ ਆਖਿਆ ਜਾਂਦਾ ਹੈ, ਸੋ ਸੈਕਿੰਡ ਪਰਸਨ, ਜਾਂ ਫਿਰ ਅਨਿਆ ਪੁਰਖ, ਜਿਹਨੂੰ ਕਿ ਤੀਜਾ ਪੁਰਖ ਵੀ ਆਖਿਆ ਜਾਂਦਾ ਹੈ, so third person. First person, second person, third person, ਇਹਨਾਂ ਦੇ ਹਿਸਾਬ ਨਾਲ ਹੀ ਆਪਾਂ ਪੜਨਾਵਾਂ ਦੀ ਵਰਤੋਂ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਉੱਤਮ ਪੁਰਖ ਦੀ, ਭਾਵ ਕਿ ਫਰਸਟ ਪਰਸਨ ਦੀ। ਸੋ ਜੋ ਗੱਲ ਕਰ ਰਿਹਾ ਹੋਵੇ ਉਹ ਉੱਤਮ ਪੁਰਖ ਹੁੰਦਾ ਹੈ, ਫਰਸਟ ਪਰਸਨ ਹੁੰਦਾ ਹੈ। ਸੋ ਮੈਂ, ਅਸੀਂ, ਮੇਰਾ, ਸਾਡਾ, ਇਹ ਜਿਹੜੇ ਸ਼ਬਦ ਹਨ ਇਹ ਆਉਂਦੇ ਹਨ ਜੀ ਫਰਸਟ ਪਰਸਨ। ਜੇ ਆਪਾਂ ਅੰਗਰੇਜ਼ੀ ਦੀ ਗੱਲ ਕਰੀਏ, ਸੋ ਆਈ, ਵੀ, ਆਪਾਂ ਇਹਨਾਂ ਨੂੰ ਫਰਸਟ ਪਰਸਨ ਗਿਣਦੇ ਹਾਂ। ਸੋ ਬਿਲਕੁਲ ਉਸੇ ਤਰੀਕੇ ਨਾਲ ਹੀ ਪੰਜਾਬੀ ਵਿੱਚ ਵੀ ਤੁਹਾਡੇ ਕੋਲ ਇਹ ਫਰਸਟ ਪਰਸਨ ਜਾਂ ਫਿਰ ਉੱਤਮ ਪੁਰਖ ਹੁੰਦਾ ਹੈ। ਪੰਜਾਬੀ ਦੀਆਂ ਵੱਖਰੀਆਂ ਉਪਬੋਲੀਆਂ ਦੇ ਹਿਸਾਬ ਨਾਲ ਇਹਦੇ ਵੱਖਰੇ ਵੱਖਰੇ ਰੂਪ ਵੀ ਹੋ ਸਕਦੇ ਹਨ। ਸੋ ਮੈਂ ਤਾਂ ਬਹੁਤ ਜ਼ਿਆਦਾ ਪ੍ਰਚਲਿਤ ਹੈ, ਮੈਂ, ਮੇਰਾ, ਅਸੀਂ ਆਪਾਂ ਆਮ ਤੌਰ ਤੇ ਵਰਤਦੇ ਹਾਂ, ਜੋ ਕਿ ਟਕਸਾਲੀ ਬੋਲੀ ਹੈ। ਪਰ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰਨੀ ਹੋਵੇ ਮਾੜਾ, ਅਸਾਡਾ, ਮੈਂਡਾ, ਮੈਥੋਂ, ਇਹ ਸਭ ਜਿਹੜੇ ਹਨ ਇਹ ਉਪਬੋਲੀਆਂ ਹਨ। ਇਸੇ ਤਰੀਕੇ ਨਾਲ ਕਈ ਹੋਰ ਸ਼ਬਦ ਵੀ ਇਹਦੇ ਵਿੱਚ ਸ਼ਾਮਿਲ ਹੋਏ ਹਨ, ਜਿਵੇਂ ਕਿ ਜਦੋਂ ਆਪਾਂ ਕਹਿਣਾ ਹੈ ਅਸੀਂ, ਸੋ ਅਸੀਂ ਤੋਂ ਜਿਹੜਾ ਸ਼ਬਦ ਹੈ ਉਹ ਹੈ ਅਸਾਂ। ਸੋ ਜਦੋਂ ਆਪਾਂ ਕਹਿਣਾ ਹੈ ਅਸਾਂ ਨੂੰ, ਸੋ ਸ਼ਬਦ ਸਾਡੇ ਕੋਲ ਬਾਅਦ ਵਿੱਚ ਹੁਣ ਬਣ ਗਿਆ ਹੈ ਸਾਨੂੰ।
ਅਸਾਂ ਦਾ, ਸਾਡਾ, ਅਸਾਂ ਤੋਂ, ਸਾਥੋਂ। ਸੋ ਅਜਿਹੇ ਜਿਹੜੇ ਸ਼ਬਦ ਹਨ, ਇਹ ਵੀ ਤੁਹਾਡੇ ਪਹਿਲੇ ਪੁਰਖ ਦੇ ਜਾਂ ਫਿਰ ਫਰਸਟ ਪਰਸਨ ਦਾ ਹਿੱਸਾ ਹਨ। ਫਿਰ ਆਉਂਦਾ ਹੈ ਸੈਕਿੰਡ ਪਰਸਨ, ਮੱਧਮ ਪੁਰਖ। ਜਿਸ ਨਾਲ ਗੱਲ ਕੀਤੀ ਜਾਵੇ ਉਹ ਹੁੰਦਾ ਹੈ ਮੱਧਮ ਪੁਰਖ। ਜਿਵੇਂ ਕਿ ਤੂੰ, ਤੁਸੀਂ, ਤੁਹਾਡਾ। ਅੰਗਰੇਜ਼ੀ ਦੀ ਜੇ ਗੱਲ ਕਰੀਏ ਸੋ ਉੱਥੇ ਆਪਾਂ ਯੂ ਵਰਤਦੇ ਹਾਂ। ਸੋ ਐਗਜ਼ੈਕਟਲੀ ਉਸੇ ਤਰੀਕੇ ਨਾਲ ਹੀ ਹੈ। ਸੋ ਉੱਥੇ ਜਿਹਦੇ ਨਾਲ ਗੱਲ ਕੀਤੀ ਜਾਂਦੀ ਹੋ ਯੂ ਹੁੰਦਾ ਹੈ, ਇੱਥੇ ਤੂੰ ਹੁੰਦਾ ਹੈ। ਸੋ ਜੇ ਤਾਂ ਟਕਸਾਲੀ ਬੋਲੀ ਦੀ ਗੱਲ ਕਰਦੇ ਹਾਂ, ਸੋ ਤੂੰ, ਤੁਸੀਂ, ਤੁਹਾਡਾ ਅਜਿਹੇ ਸ਼ਬਦ ਹੁੰਦੇ ਹਨ। ਜੇ ਆਪਾਂ ਉਪਬੋਲੀਆਂ ਦੀ ਗੱਲ ਕਰਦੇ ਹਾਂ, ਸੋ ਹੋਰ ਵੱਖਰੇ ਸ਼ਬਦ ਆ ਸਕਦੇ ਹਨ। ਸੋ ਇੱਥੇ ਥੋਡਾ, ਸੋਡਾ, ਤੁਹਾਡਾ, ਤੈਂਡਾ ਅਜਿਹੇ ਜਿਹੜੇ ਸ਼ਬਦ ਹਨ ਉਹ ਵੀ ਇਸ ਮੱਧਮ ਪੁਰਖ ਦਾ ਹਿੱਸਾ ਬਣਦੇ ਹਨ। ਫਿਰ ਆਉਂਦਾ ਹੈ ਤੀਜਾ ਪੁਰਖ, ਅਨਿਆ ਪੁਰਖ, ਭਾਵ ਕਿ ਥਰਡ ਪਰਸਨ। ਸੋ ਜਿਸ ਬਾਰੇ ਗੱਲ ਕੀਤੀ ਜਾਵੇ ਉਹ ਹੁੰਦਾ ਹੈ ਥਰਡ ਪਰਸਨ, ਉਹ ਹੁੰਦਾ ਹੈ ਅਨਿਆ ਪੁਰਖ। ਉਹ, ਉਸ, ਉਹਨੂੰ। ਸੋ ਇਹ ਜਿਹੜੇ ਸ਼ਬਦ ਹਨ ਇਹ ਬਣਦੇ ਹਨ ਅਨਿਆ ਪੁਰਖ ਦਾ ਹਿੱਸਾ। ਅੰਗਰੇਜ਼ੀ ਵਿੱਚ ਵੀ ਜੇ ਆਪਾਂ ਗੱਲ ਕਰਨੀ ਹੋਵੇ ਸੋ ਹੀ, ਸ਼ੀ, ਇਟ, ਦੇ ਆਪਾਂ ਇਹਨਾਂ ਨੂੰ ਹੀ ਵਰਤਦੇ ਹਾਂ ਥਰਡ ਪਰਸਨ ਦੇ ਰੂਪ ਵਿੱਚ। ਸੋ ਇੱਥੇ ਤੁਹਾਡੇ ਕੋਲ ਇਹ, ਇਹਨੂੰ, ਇਸ ਨੂੰ, ਉਹ, ਉਹਨੂੰ, ਉਸ ਨੂੰ, ਇੱਦਾਂ ਵੱਖਰੇ ਰੂਪ ਹੋਰ ਵੀ ਹੋ ਸਕਦੇ ਹਨ। ਪੁਰਖਵਾਚਕ ਪੜਨਾਂਵ ਦੀ ਆਪਾਂ ਗੱਲ ਕਰ ਲਈ ਹੈ। ਫਿਰ ਆਉਂਦਾ ਹੈ ਨਿਜਵਾਚਕ ਪੜਨਾਂਵ। ਸੋ ਜਿਹੜੇ ਪੜਨਾਵਾਂ ਦੀ ਵਰਤੋਂ ਕਰਤੇ ਦੀ ਥਾਂ ਤੇ ਕੀਤੀ ਜਾਵੇ ਉਹਨਾਂ ਨੂੰ ਆਪਾਂ ਨਿਜਵਾਚਕ ਪੜਨਾਂਵ ਕਹਿੰਦੇ ਹਾਂ। ਆਪ, ਆਪਾਂ। ਸੋ ਜੇ ਆਪਾਂ ਕਹਿਣਾ ਹੋਵੇ ਮੈਂ ਆਪ ਉੱਠ ਕੇ ਪਾਣੀ ਪੀਤਾ, ਸੋ ਮੈਂ ਉੱਠ ਕੇ ਪਾਣੀ ਪੀਤਾ ਇਹ ਗੱਲ ਆਪਣੇ ਆਪ ਸੀਗੀ, ਪਰ ਮੈਂ ਆਪ ਨਿਜਤਾ ਵੀ ਇੱਕ ਵਿਖਾਈ ਹੈਗੀ ਹੈ, ਮੈਂ ਆਪ ਉੱਠ ਕੇ ਪਾਣੀ ਪੀਤਾ। ਸੋ ਇਸ ਤਰ੍ਹਾਂ ਜਿਹੜਾ ਸ਼ਬਦ ਆਪ ਆਪਾਂ ਲਾਇਆ ਹੈ ਇਹ ਹੋ ਜਾਂਦਾ ਹੈ ਨਿਜਵਾਚਕ ਪੜਨਾਂਵ। ਜਾਂ ਫਿਰ ਜੇ ਆਪਾਂ ਕਹਿਣਾ ਹੋਵੇ ਤੂੰ ਆਪੇ ਕਿਉਂ ਨਹੀਂ ਗਿਆ ਉਹਨਾਂ ਦੇ ਘਰ ਕਿਤਾਬ ਲੈਣ, ਸੋ ਇੱਥੇ ਵੀ ਆਪਾਂ ਇੱਕ ਨਿਜਤਾ ਵਿਖਾ ਰਹੇ ਹਾਂ, ਭਾਵੇਂ ਕਿ ਅਸੀਂ ਦੂਜੇ ਪੁਰਖ ਦੀ ਗੱਲ ਕਰ ਰਹੇ ਹਾਂ, ਪਰ ਆਪਾਂ ਇੱਕ ਨਿਜਤਾ ਦੇ ਲਈ ਸ਼ਬਦ ਵਰਤਿਆ ਹੈ। ਸੋ ਇੱਥੇ ਵੀ ਜਿਹੜਾ ਸ਼ਬਦ ਆਪੇ ਹੈ ਉਹ ਸਾਡੇ ਕੋਲ ਨਿਜਵਾਚਕ ਪੜਨਾਂਵ ਹੋ ਜਾਂਦਾ ਹੈ। ਅਗਲਾ ਹੈ ਸਾਡੇ ਕੋਲ ਸੰਬੰਧਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਤਾਂ ਹੋਣ ਹੀ, ਪਰ ਨਾਲ ਦੀ ਨਾਲ ਯੋਜਕ ਦਾ ਕੰਮ ਵੀ ਕਰਨ। ਭਾਵ ਕਿ ਪੜਨਾਂਵ ਤਾਂ ਹੋ ਗਏ, ਮਤਲਬ ਕਿ ਨਾਂਵ ਦੀ ਥਾਂ ਤੇ ਆਪਾਂ ਵਰਤ ਲਏ, ਪਰ ਨਾਲ ਦੀ ਨਾਲ ਉਸ ਪੂਰੇ ਵਾਕ ਨੂੰ ਜੋੜਨ ਦਾ ਕੰਮ ਵੀ ਕਰਦੇ ਹਨ, ਉਹਨਾਂ ਨੂੰ ਆਪਾਂ ਆਖਦੇ ਹਾਂ ਸੰਬੰਧਵਾਚਕ ਪੜਨਾਂਵ। ਸੋ ਜਿਹੜੇ ਸ਼ਬਦ ਪੜਨਾਂਵ ਵੀ ਹੋਣ ਪਰ ਯੋਜਕਾਂ ਵਾਂਗ ਸ਼ਬਦਾਂ ਤੇ ਵਾਕਾਂ ਨੂੰ ਵੀ ਜੋੜਨ, ਉਹਨਾਂ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਜੋ, ਸੋ, ਜਿਹੜਾ ਆਦਿ। ਸੋ ਇਹਦੀ ਕਾਫੀ ਸਿੱਧੀ ਜਿਹੀ ਉਦਾਹਰਣ ਹੈ, ਜੋ ਕਰੇਗਾ ਸੋ ਭਰੇਗਾ। ਸੋ ਜੋ ਕਰਨ ਵਾਲਾ ਵੀ ਕੋਈ ਹੈ ਅਤੇ ਸੋ ਉਹਨੂੰ ਭਰਨ ਵਾਲਾ ਵੀ ਕੋਈ ਹੈ, ਪਰ ਆਪਾਂ ਇੱਕ ਤਾਂ ਪੜਨਾਂਵ ਦੀ ਵਰਤੋਂ ਕਰ ਦਿੱਤੀ, ਪਰ ਨਾਲ ਦੀ ਨਾਲ ਇਸ ਪੂਰੇ ਸੈਂਟੈਂਸ ਨੂੰ ਜੋੜ ਵੀ ਦਿੱਤਾ। ਸੋ ਜੋ ਕਰੇਗਾ ਸੋ ਭਰੇਗਾ। ਆਪਾਂ ਕਿਸੇ ਇੱਕ ਦੀ ਗੱਲ ਕਰ ਰਹੇ ਹਾਂ, ਪਰ ਜਿਹਦੀ ਵੀ ਗੱਲ ਹੋ ਰਹੀ ਹੈ ਉਹ ਇੱਥੇ ਵਾਕ ਵਿੱਚ ਦੋ ਤਰ੍ਹਾਂ ਦਾ ਕੰਮ ਕਰ ਰਿਹਾ ਹੈ, ਪੜਨਾਂਵ ਦਾ ਵੀ ਤੇ ਯੋਜਕ ਦਾ ਵੀ। ਸੋ ਇੱਥੇ ਜੋ, ਜਿਹੜਾ, ਜਿਹਦਾ, ਜਿਸ ਦਾ ਅਜਿਹੇ ਜਿਹੜੇ ਸ਼ਬਦ ਹਨ ਇਹ ਸਭ ਹੁੰਦੇ ਹਨ ਜੀ ਸੰਬੰਧਵਾਚਕ ਪੜਨਾਂਵ।
ਅਗਲਾ ਸਾਡੇ ਕੋਲ ਆਉਂਦਾ ਹੈ ਪ੍ਰਸ਼ਨਵਾਚਕ ਪੜਨਾਂਵ। ਸੋ ਇੱਥੇ ਉਹ ਸ਼ਬਦ ਜਿਹੜੇ ਪੜਨਾਂਵ ਤਾਂ ਹੋਣ ਪਰ ਨਾਲ ਦੀ ਨਾਲ ਇੱਕ ਪ੍ਰਸ਼ਨ ਵੀ ਪੁੱਛਦੇ ਹੋਣ ਉਸ ਵਾਕ ਦੇ ਵਿੱਚ, ਉਹ ਹੁੰਦੇ ਹਨ ਜੀ ਸਾਡੇ ਕੋਲ ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਹੋਣ ਦੇ ਨਾਲ ਨਾਲ ਪ੍ਰਸ਼ਨ ਵੀ ਪੈਦਾ ਕਰਨ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਕਿ ਕੌਣ, ਕੀ, ਕਿਹੜਾ ਆਦਿ। ਇਹਦੀ ਇੱਕ ਬਹੁਤ ਸਿੱਧੀ ਸਰਲ ਜਿਹੀ ਉਦਾਹਰਨ ਹੈ, ਤੁਸੀਂ ਕੌਣ ਹੋ? ਸੋ ਜਿਹੜਾ ਇਹ ਸ਼ਬਦ ਕੌਣ ਹੈ, ਇਹ ਪੜਨਾਂਵ ਵੀ ਹੈ, ਕਿਉਂਕਿ ਅਸੀਂ ਕਿਸੇ ਪੁਰਖ ਦੀ ਗੱਲ ਕਰਨੀ ਹੈ। ਇਸ ਪ੍ਰਸ਼ਨ ਦਾ ਇੱਕ ਉੱਤਰ ਵੀ ਹੈ ਕਿ ਉਹ ਇਨਸਾਨ ਦਾ ਨਾਮ ਰਾਮ ਹੈ ਜਾਂ ਫਿਰ ਅੰਮ੍ਰਿਤ ਹੈ ਜਾਂ ਉਹ ਡਾਕਟਰ ਹੈ, ਇੰਜੀਨੀਅਰ ਹੈ, ਕੁਝ ਵੀ ਹੋ ਸਕਦਾ ਹੈ। ਨਾਮ ਦੀ ਥਾਂ ਤੇ ਤਾਂ ਵਰਤਿਆ ਹੀ ਗਿਆ ਹੈ, ਪਰ ਨਾਲ ਦੇ ਨਾਲ ਇੱਥੇ ਇੱਕ ਪ੍ਰਸ਼ਨ ਵੀ ਇਹ ਪੈਦਾ ਕਰ ਰਿਹਾ ਹੈ। ਸੋ ਇਦਾਂ ਦਾ ਜਿਹੜਾ ਸ਼ਬਦ ਹੁੰਦਾ ਹੈ, ਉਹ ਹੁੰਦਾ ਹੈ ਪ੍ਰਸ਼ਨਵਾਚਕ ਪੜਨਾਂਵ। ਸੋ ਇੱਥੇ ਸਾਡੇ ਕੋਲ ਪ੍ਰਸ਼ਨਵਾਚੀ ਪੜਨਾਂਵ ਦੇ ਬਹੁਤ ਸਾਰੇ ਰੂਪ ਹੋ ਸਕਦੇ ਹਨ: ਕੌਣ, ਕਿਹੜਾ, ਕਿੰਨਾ, ਕਿਸ ਦਾ, ਕਿਹਦਾ। ਸੋ ਇਹਦਾ ਵੱਖਰੇ ਰੂਪ ਹੋ ਸਕਦੇ ਹਨ ਇਸ ਇੱਕ ਪੜਨਾਂਵ ਦੇ। ਪਰ ਇੱਥੇ ਹੁਣ ਇੱਕ ਧਿਆਨ ਰੱਖਣ ਯੋਗ ਗੱਲ ਹੈ। ਸੋ ਇਹ ਨਹੀਂ ਹੈ ਕਿ ਕੋਈ ਵੀ ਪ੍ਰਸ਼ਨ ਤੁਹਾਡੇ ਸਾਹਮਣੇ ਆਉਂਦਾ ਹੈ, ਕੋਈ ਵੀ ਅਜਿਹਾ ਸ਼ਬਦ ਤੁਹਾਡੇ ਸਾਹਮਣੇ ਆਉਂਦਾ ਹੈ ਜਿਹੜਾ ਕਿ ਇੱਕ ਪ੍ਰਸ਼ਨ ਪੁੱਛ ਰਿਹਾ ਹੈ, ਸੋ ਪ੍ਰਸ਼ਨਵਾਚੀ ਪੜਨਾਂਵ ਹੋ ਗਿਆ ਹੈ। ਜੇ ਤੁਹਾਡੇ ਕੋਲ ਆਉਂਦਾ ਹੈ ਕਿਉਂ ਜਾਂ ਫਿਰ ਕਦੋਂ, ਸੋ ਇੱਥੇ ਪ੍ਰਸ਼ਨਵਾਚੀ ਪੜਨਾਂਵ ਨਹੀਂ ਹਨ, ਇੱਥੇ ਇਹ ਹਨ ਜੀ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਦੀ ਗੱਲ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਅਗਲਾ ਆਉਂਦਾ ਹੈ ਸਾਡੇ ਕੋਲ ਨਿਸ਼ਚੈਵਾਚੀ ਪੜਨਾਂਵ। ਜਿਹੜਾ ਪੜਨਾਂਵ ਸਾਹਮਣੇ ਦਿਸ ਰਹੀਆਂ ਚੀਜ਼ਾਂ ਜਾਂ ਫਿਰ ਕਿਸੇ ਚੀਜ਼ ਵੱਲ ਜਦੋਂ ਆਪਾਂ ਇਸ਼ਾਰਾ ਕਰਕੇ ਵਿਖਾਉਂਦੇ ਹਾਂ, ਜਦੋਂ ਉਹਦੇ ਲਈ ਵਰਤਿਆ ਜਾਂਦਾ ਹੈ, ਉਹ ਹੁੰਦਾ ਹੈ ਨਿਸ਼ਚੈਵਾਚਕ ਪੜਨਾਂਵ। ਸੋ ਜਿਹੜੇ ਪੜਨਾਂਵ ਸਾਹਮਣੇ ਦਿਸ ਰਹੀਆਂ ਚੀਜ਼ਾਂ ਲਈ ਇਸ਼ਾਰੇ ਦੇ ਤੌਰ ਤੇ ਵਰਤੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਕਿ ਇਹ, ਉਹ, ਉਹਨਾਂ ਆਦਿ। ਸੋ ਬਹੁਤ ਸਿੱਧਾ ਸਰਲ ਜਿਹੀ ਗੱਲ ਹੈ, ਜਦੋਂ ਆਪਾਂ ਕਿਸੇ ਚੀਜ਼ ਨੂੰ ਵਿਖਾਉਂਦੇ ਹਾਂ, ਸੋ ਜਦੋਂ ਆਪਾਂ ਕਹਿਣਾ ਹੋਵੇ ਉਹ ਮੁੰਡਾ ਨਹੀਂ ਪੜ੍ਹ ਰਿਹਾ ਹੈ ਜਾਂ ਫਿਰ ਉਹਨਾਂ ਦੇ ਘਰ ਜਾਣਾ ਹੈ, ਜਦੋਂ ਆਪਾਂ ਇਦਾਂ ਗੱਲ ਕਰਕੇ ਇਸ਼ਾਰਾ ਕਰਕੇ ਦੱਸਦੇ ਹਾਂ ਜਾਂ ਫਿਰ ਸਾਹਮਣੇ ਕਿਸੇ ਚੀਜ਼ ਨੂੰ ਦੱਸਦੇ ਹਾਂ, ਸੋ ਜਦੋਂ ਆਪਾਂ ਅਜਿਹੇ ਸ਼ਬਦ ਬੋਲ ਰਹੇ ਹੁੰਦੇ ਹਾਂ, ਉੱਥੇ ਆਪਾਂ ਵਰਤ ਰਹੇ ਹੁੰਦੇ ਹਾਂ ਜੀ ਨਿਸ਼ਚੈਵਾਚਕ ਪੜਨਾਂਵ। ਮੈਨੂੰ ਉਹ ਫੋਨ ਵਿਖਾ ਦੇਵੋ। ਸੋ ਆਪਾਂ ਉਸ ਫੋਨ ਦੇ ਬਾਰੇ ਗੱਲ ਕੀਤੀ ਹੈ ਅਤੇ ਉਹ ਜਿਹੜਾ ਫੋਨ ਹੈ ਉਹਦੇ ਲਈ ਆਪਾਂ ਇਸ਼ਾਰਾ ਕੀਤਾ ਹੈ, ਇਸ ਲਈ ਇੱਥੇ ਆਪਾਂ ਨਿਸ਼ਚੈਵਾਚਕ ਪੜਨਾਂਵ ਦੀ ਵਰਤੋਂ ਕੀਤੀ ਹੈ। ਇੱਥੇ ਤੁਹਾਨੂੰ ਰੌਚਕ ਤੱਥ ਦੱਸਦੀ ਹਾਂ, ਭਾਵ ਕਿ ਇੰਟਰਸਟਿੰਗ ਫੈਕਟ। ਸੋ ਇਸੇ ਹੀ ਤਰ੍ਹਾਂ ਇਸੇ ਹੀ ਪੜਨਾਂਵ ਨੂੰ, ਨਿਸ਼ਚੈਵਾਚਕ ਪੜਨਾਂਵ ਨੂੰ ਜੇ ਆਪਾਂ ਕਿਸੇ ਨਾਮ ਨਾਲ ਵਰਤਦੇ ਹਾਂ, ਮੈਨੂੰ ਉਹ ਫੋਨ ਵਿਖਾ ਦੇਵੋ, ਸੋ ਇੱਥੇ ਇਹੀ ਉਹ ਅਤੇ ਫੋਨ ਜਦੋਂ ਇਕੱਠੇ ਹੁੰਦੇ ਹਨ, ਸੋ ਇੱਥੇ ਵਿਸ਼ੇਸ਼ਣ ਦਾ ਕੰਮ ਵੀ ਕਰਦਾ ਹੈ, ਜਿਹਦੀ ਗੱਲ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਰਨੀ ਹੈ। ਤੇ ਅਖੀਰ ਵਿੱਚ ਸਾਡੇ ਕੋਲ ਆਉਂਦਾ ਹੈ ਅਨਿਸ਼ਚਿਤ ਪੜਨਾਂਵ। ਜਿੱਥੇ ਪੜਨਾਂਵ ਸਾਨੂੰ ਅਨਿਸ਼ਚਿਤਤਾ ਵੱਲ ਲੈ ਕੇ ਜਾਵੇ, ਭਾਵ ਕਿ ਸਾਨੂੰ ਨਿਸ਼ਚਿਤ ਤੌਰ ਤੇ ਕੋਈ ਗਿਆਨ ਨਾ ਦਵੇ, ਉੱਥੇ ਅਸੀਂ ਵਰਤਦੇ ਹਾਂ ਅਨਿਸ਼ਚਿਤ ਪੜਨਾਂਵ। ਸੋ ਜਿਹੜੇ ਪੜਨਾਵਾਂ ਤੋਂ ਕਿਸੇ ਚੀਜ਼ ਦਾ ਨਿਸ਼ਚਿਤ ਗਿਆਨ ਨਾ ਹੋਵੇ, ਉਹਨਾਂ ਨੂੰ ਅਨਿਸ਼ਚਿਤ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਕਿ ਸਭ, ਸਾਰੇ, ਕੁਝ, ਅਨੇਕ ਆਦਿ। ਸੋ ਜੇ ਆਪਾਂ ਕਹਿਣਾ ਹੋਵੇ ਸਭ ਅੰਦਰ ਆ ਜਾਵੋ। ਸੋ ਸਭ ਸ਼ਬਦ ਵਿੱਚ ਅਨਿਸ਼ਚਿਤਤਾ ਹੈ, ਸਾਨੂੰ ਨਹੀਂ ਪਤਾ ਆਪਾਂ ਕਿੰਨੇ ਲੋਕਾਂ ਨੂੰ ਕਹਿ ਰਹੇ ਹਾਂ, ਪਰ ਇਹਦੇ ਵਿੱਚ ਕਿਸੇ ਇੱਕ ਹਜੂਮ ਦੀ ਗੱਲ ਹੋ ਰਹੀ ਹੈ ਤੇ ਆਪਾਂ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਅੰਦਰ ਆ ਜਾਵੋ, ਪਰ ਸਾਡੇ ਕੋਲ ਇਹ ਗਿਆਨ ਨਹੀਂ ਹੈ ਕਿ ਉਹ ਦਸ ਦਾ ਹੈ, ਵੀਹ ਦਾ ਹੈ, ਪੰਦਰਾਂ ਦਾ ਹੈ, ਸਾਨੂੰ ਕੋਈ ਆਈਡੀਆ ਨਹੀਂ ਹੈ। ਜਾਂ ਫਿਰ ਛੁੱਟੀਆਂ ਤੋਂ ਬਾਅਦ ਕੁਝ ਕੁ ਵਿਦਿਆਰਥੀ ਹੀ ਸਕੂਲ ਗਏ। ਸੋ ਕੁਝ ਕੁ ਜਿਹੜਾ ਸ਼ਬਦ ਹੈ ਫਿਰ ਅਨਿਸ਼ਚਿਤਤਾ ਹੈ, ਸਾਨੂੰ ਕੋਈ ਗਿਆਨ ਨਹੀਂ ਹੈ ਕਿ ਦਸ ਗਏ, ਵੀਹ ਗਏ, ਸੌ ਗਏ, ਕੋਈ ਆਈਡੀਆ ਨਹੀਂ ਹੈ। ਸੋ ਅਜਿਹੇ ਜਿਹੜੇ ਸ਼ਬਦ ਹੁੰਦੇ ਹਨ ਜਾਂ ਅਜਿਹੇ ਜਿਹੜੇ ਪੜਨਾਂਵ ਹੁੰਦੇ ਹਨ, ਉਹ ਹੁੰਦੇ ਹਨ ਅਨਿਸ਼ਚਿਤ ਪੜਨਾਂਵ। ਸੋ ਹੁਣ ਤੁਸੀਂ ਵੇਖਿਆ ਪੜਨਾਂਵ ਦੇ ਕਿੰਨੇ ਰੂਪ ਹੋ ਸਕਦੇ ਹਨ। ਜੇ ਮੈਂ ਤੁਹਾਨੂੰ ਇਹਦੀਆਂ ਕੁਝ ਉਦਾਹਰਨਾਂ ਦਵਾਂ ਤਾਂ ਇਹ ਹੋ ਸਕਦੇ ਹਨ: ਮੈਂ, ਮੇਰਾ, ਮੇਰੀਆਂ, ਮੈਨੂੰ, ਮੇਰੇ, ਮੈਥੋਂ, ਅਸੀਂ, ਸਾਨੂੰ, ਸਾਡਾ, ਸਾਡੇ, ਸਾਥੋਂ, ਸਾਡੀਆਂ, ਤੂੰ, ਤੁਸੀਂ, ਤੇਰੀਆਂ, ਤੈਥੋਂ, ਤੇਰੀ, ਤੈਨੂੰ, ਤੁਹਾਨੂੰ, ਤੁਹਾਡਾ, ਤੁਹਾਡੀ, ਤੁਹਾਡੇ, ਤੁਹਾਥੋਂ, ਉਹ, ਉਹ, ਉਹਨਾਂ ਨੂੰ, ਜੋ, ਜਿਨ੍ਹਾਂ ਨੂੰ, ਜਿਸ ਨੇ, ਕੌਣ, ਕਿੰਨਾਂ ਨੂੰ, ਕਿਸ ਨੂੰ, ਕਿਸ ਨੇ। ਸੋ ਵੱਖਰੇ ਤਰ੍ਹਾਂ ਦੇ ਪੜਨਾਂਵ ਹੋ ਸਕਦੇ ਹਨ। ਬਸ ਇੱਥੇ ਇੰਨਾ ਕੁ ਧਿਆਨ ਦਿਵੋ ਕਿ ਜਦੋਂ ਵੀ ਕਿਸੇ ਸ਼ਬਦ ਦੀ ਵਰਤੋਂ ਆਪਾਂ ਨਾਂਵ ਦੀ ਥਾਂ ਤੇ ਕਰਦੇ ਹਾਂ, ਉਹ ਹੁੰਦਾ ਹੈ ਜੀ ਪੜਨਾਂਵ। ਤੇ ਇਹਨਾਂ ਸਾਰਿਆਂ ਤੋਂ ਇਲਾਵਾ ਉਪਬੋਲੀਆਂ ਦੇ ਵੀ ਬਹੁਤ ਸਾਰੇ ਸ਼ਬਦ ਹਨ, ਸੋਡਾ, ਥੋਡਾ, ਥੋਡੀਆਂ, ਸੋਡੀਆਂ, ਸੋਨੂੰ, ਥੋਨੂੰ। ਸੋ ਬਹੁਤ ਸਾਰੇ ਸ਼ਬਦ ਹਨ, ਇਹਨਾਂ ਨੂੰ ਸੁਣਦੇ ਜਾਵੋ ਤੇ ਆਸਾਨੀ ਨਾਲ ਪਤਾ ਲਾਉਂਦੇ ਜਾਵੋ ਕਿ ਪੜਨਾਂਵ ਕਿਹੜਾ ਹੈ।